ਇਹ ਬਾਹੂਬਲੀ ਦੀ ਚਾਦਰ ਹੈ, ਬਹੁਤ ਹੀ ਵਧੀਆ ਚਾਦਰ ਹੈ ਤੇ ਪੰਜ ਸੌ ਰੁਪਏ ਦੋ ਦੇਵਾਂਗੇ। ਇੱਥੇ ਰੰਗ ਜਿਹੜੇ ਹੈਗੇ ਕਾਫੀ ਜੀ। ਆਹ ਵੀ ਰੰਗ ਇੱਥੇ ਹੈਗਾ ਜੀ, ਪੰਜ ਸੌ ਦੀਆਂ ਦੋ ਚਾਦਰਾਂ। ਤੇ ਆਹ ਵੀ ਰੰਗ ਹੈਗਾ ਜੀ, ਰੰਗ ਬਹੁਤ ਵਧੀਆ। ਬਾਹੂਬਲੀ ਦੀ ਚਾਦਰ ਹੈ ਤੇ ਸਿਰਹਾਣੇ ਨੂੰ ਜਿੱਪ ਲੱਗੀ ਹੋਈ ਹੈ। ਆਹ ਵੀ ਰੰਗ ਹੈਗਾ ਜੀ, ਠੀਕ ਹੈ ਜੀ। ਰੰਗ ਜਿਹੜੇ ਇਹਦੇ ਬਹੁਤ ਵਧੀਆ ਇਹਦੇ ਚ। ਤੇ ਇਹਦੇ ਵਿੱਚੋਂ ਤੁਹਾਨੂੰ ਆਪਾਂ ਇੱਕ ਚਾਦਰ ਖੋਲ ਕੇ ਦਿਖਾਲਦੇ ਹਾਂ, ਠੀਕ ਹੈ ਜੀ। ਇੱਕ ਚਾਦਰ ਤੁਹਾਨੂੰ ਖੋਲ ਕੇ ਜ਼ਰੂਰ ਦਿਖਾ ਲਾਂਗੇ। ਤੇ ਮੇਰਾ ਖਿਆਲ ਇਹ ਪਿੰਕ ਵਾਲੀ ਆਹ ਦਿਖਾ ਦੇਣੀ, ਠੀਕ ਹੈ। ਹਮ। ਲਓ ਜੀ, ਇੱਕ ਚਾਦਰ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਤਾਂ ਕਿ ਤੁਹਾਡੀ ਤਸੱਲੀ ਹੋ ਜੇ। ਅਹ ਪੰਜ ਸੌ ਰੁਪਏ ਦੋ ਚਾਦਰਾਂ ਜੀ ਤੇ ਸਿਰਹਾਣੇ ਨੂੰ ਜਿੱਪ ਲੱਗੀ ਹੋਈ ਹੈ। ਠੀਕ ਹੈ ਜੀ, ਆਹ ਵੇਖੋ ਜੀ, ਜਿੱਪ ਲੱਗੀ ਹੋਈ ਸਿਰਹਾਣੇ ਨੂੰ ਤੇ ਵਧੀਆ ਕੱਪੜਾ ਵੇ। ਤੇ ਇੱਕ ਚਾਦਰ ਇਹਦੀ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਆ ਕੱਪੜਾ ਜਿਹੜਾ ਵਧੀਆ ਆਹ ਫੜੋ ਉਧਰ ਵਿਛਾ ਦੇ, ਫੜੋ ਤੁਸੀਂ। ਇੱਕ ਚਾਦਰ ਤੁਹਾਨੂੰ ਵਿਛਾ ਕੇ ਦਿਖਾ ਲਾਂਗੇ, ਫੜੋ ਤੁਸੀਂ ਇੱਧਰ। ਠੀਕ, ਇੱਧਰ ਨੂੰ ਹੱਥ ਰੱਖ ਲੈ ਜਾ ਇੱਧਰ ਨੂੰ। ਲਓ ਜੀ, ਇੱਕ ਚਾਦਰ ਤੁਹਾਨੂੰ ਵਿਛਾ ਕੇ ਆਪਾਂ ਦਿਖਾ ਦਿੱਤੀ ਏ ਤੇ ਨਾਲ ਇਹਦੇ ਸਿਰਹਾਣੇ ਆ।